ਤੇਰੇ ਨਾਲ ਕਿੰਨੀਆਂ ਗੱਲਾਂ ਕੀਤੀਆਂ। ਦੱਸ ਬੂਆ, ਤੂੰ ਕਹਿੰਦੀ ਨਾ ਲਾਡੀ ਉਹ ਤੋਂ ਛੇਤੀ ਆ ਗਿਆ, ਉਹ ਛੇਤੀ ਹੀ ਆ ਗਿਆ ਈ, ਉਹ ਉਹ ਛੇਤੀ ਆ ਗਿਆ। ਪਰਸੋਂ ਦਾ ਮੇਰੇ ਨਾਲ ਉਹ ਬੜੀ ਦੂਰ ਮੈਨੂੰ ਸੁੱਟ ਕੇ ਚੱਲ ਗਿਆ। ਮੇਰੇ ਪਤਾ ਨਹੀਂ ਕੀ ਮਾਰ ਗਿਆ, ਮਾਰ ਗਿਆ ਜਾਂਦਾ ਜਾਂਦਾ। ਹਾਏ ਬੂਆ, ਮੈਨੂੰ ਕਹਿੰਦਾ, ਮੈਨੂੰ ਬੂਆ ਕਹਿੰਦੀ ਲਾਡੀ ਤੂੰ ਇੱਥੋਂ ਛੇਤੀ ਆ ਜੀ। ਉਹ ਸਾਰਿਆਂ ਨੂੰ ਕਿਉਂ ਆਉਂਦੇ ਸਾਰੇ ਬੂਆ ਚਲ ਗਈ ਆ ਤੇਰਾ ਪੁੱਤ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੀਵਾਨੀਵਾਲ, ਜਿੱਥੋਂ ਦਾ ਰਹਿਣ ਵਾਲਾ ਕਰਮਵੀਰ ਸਿੰਘ, ਅੱਜ ਘਰਦਿਆਂ ਨੂੰ ਸੁਨੇਹਾ ਮਿਲਦਾ ਵਾ ਕਿ ਉਹਨਾਂ ਦਾ ਪੁੱਤ ਜਿਹੜਾ ਵਾ ਉਹ ਸ਼ਹੀਦ ਹੋ ਗਿਆ ਵਾ। ਅਸਾਮ ਦੇ ਵਿੱਚ ਗ੍ਰਿਫ ਕੰਪਨੀ ਦੇ ਵਿੱਚ ਲਗਾਤਾਰ ਸੋਲਾਂ ਸਾਲ ਤੋਂ ਨੌਕਰੀ ਕਰ ਰਿਹਾ ਸੀ, ਤਾਂ ਜਿਸ ਦੀ ਅੱਜ ਪਹਾੜੀ ਡਿੱਗਣ ਦੇ ਨਾਲ ਸਵੇਰੇ ਮੌਤ ਹੋ ਜਾਂਦੀ ਹੈ। ਜਦੋਂ ਪਰਿਵਾਰ ਨੂੰ ਸੁਨੇਹਾ ਮਿਲਦਾ ਵਾ ਤਾਂ ਬਜ਼ੁਰਗ ਮਾਂ-ਬਾਪ ਦਾ ਵੀ ਕਿਤੇ ਨਾ ਕਿਤੇ ਰੋ ਰੋ ਕੇ ਬੁਰਾ ਹਾਲ ਆ। ਆਪਣੇ ਪਿੱਛੇ ਕਰਮਵੀਰ ਆਪਣੀ ਪਤਨੀ ਅਤੇ ਚੌਦਾਂ ਸਾਲ ਦਾ ਬੇਟਾ ਅਤੇ ਬਜ਼ੁਰਗ ਮਾਂ-ਬਾਪ ਛੱਡ ਗਏ ਨੇ। ਬਾਪੂ ਆ ਸਾਡੇ ਨਾਲ, ਗੱਲ ਕਰ ਲਾਂਗੇ। ਬਾਪੂ ਜੀ, ਤੁਸੀਂ ਖੁਦ ਪਟਨਾ ਸਾਹਿਬ ਗਏ ਸੀ, ਗੁਰਦੁਆਰਾ ਸਾਹਿਬ ਨਤਮਸਤਕ ਹੋਣ ਗਏ ਸੀ, ਤਾਂ ਸੁਨੇਹਾ ਮਿਲਦਾ ਵਾ ਕਿ ਪੁੱਤ ਇਸੇ ਤਰੀਕੇ ਨਾਲ ਸ਼ਹੀਦ ਹੋ ਗਿਆ ਪਹਾੜੀ ਡਿੱਗਣ ਦੇ ਨਾਲ। ਤਾਂ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਨੌਜਵਾਨ ਨੇ ਜਿਹੜੀ ਦੇਸ਼ ਦੀ ਸੇਵਾ ਵਾਸਤੇ ਸਰਹੱਦਾਂ 'ਤੇ ਰਾਖੀ ਕਰਦੇ ਪਏ ਨੇ, ਪਰ ਜਦੋਂ ਪਰਿਵਾਰਾਂ ਨੂੰ ਐਸੇ ਸੁਨੇਹੇ ਮਿਲਦੇ ਨੇ ਨਾ ਮਗਰ, ਤੇ ਕਿਤੇ ਨਾ ਕਿਤੇ ਪਰਿਵਾਰ ਟੁੱਟ ਜਾਂਦੇ ਨੇ ਉਸ ਵੇਲੇ।
ਬਿਲਕੁਲ ਲੱਭਦਾ ਹੀ ਕੋਈ ਨਹੀਂ ਅੱਗੇ, ਅੱਖਾਂ ਅੱਗੇ ਹਨੇਰਾ ਹੋ ਜਾਂਦਾ ਵੀ ਬਣ ਕੀ ਗਿਆ ਵਾ, ਕਿੱਦਾਂ ਦਾ ਕੰਮ ਬਣਿਆ, ਕੀ ਇਹ ਕਰਨ ਦੇ ਅਤੇ ਕਿੱਦਾਂ ਦਾ ਕੰਮ ਹੋ ਗਿਆ। ਅਸੀਂ ਤਾਂ ਆਪਣੇ ਮਹਾਰਾਜ ਅੱਗੇ ਅਰਦਾਸ ਕਰਨ ਆਏ ਵੀ ਤੰਦ ਤੰਦਰੁਸਤੀ ਵਾਸਤੇ ਹੀ। ਜਦੋਂ ਸੁਨਾਹ ਮਿਲਿਆ ਉਦੋਂ ਤਾਂ ਭੈਣ ਚੋ ਪਤਾ ਨਹੀਂ ਲੱਗਾ ਵੀ ਅੱਖਾਂ ਦੇ ਬਣ ਕੀ ਗਿਆ। ਉੱਧਰੋਂ ਪੈਸਾ ਮੁੰਡੇ ਨੂੰ।
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਬਾਪੂ ਨੇ ਦੱਸਿਆ ਕਿ ਲੰਬੀ ਉਮਰ ਵਾਸਤੇ ਅਰਦਾਸ ਕਰਨ ਗਏ ਸੀ, ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਗੁਰੂ ਘਰ ਗਏ ਸੀ, ਪਰ ਸੁਨੇਹਾ ਮਿਲਦਾ ਵਾ ਤਾਂ ਫਿਰ ਕਿਤੇ ਨਾ ਕਿਤੇ ਜ਼ਰੂਰ ਉਸ ਵੇਲੇ ਜਿੱਥੇ ਪਿੰਡ ਅੱਜ ਪੂਰਾ ਸੋਗ ਦੀ ਲਹਿਰ ਆ, ਜਿੱਥੇ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਨੇ, ਰਿਸ਼ਤੇਦਾਰ ਆਏ ਨੇ, ਪਿੰਡ ਵਾਸੀ ਆਏ ਨੇ, ਤਾਂ ਉੱਥੇ ਨਾਲ ਦੀ ਨਾਲ ਬਾਪੂ ਦਾ ਇਹ ਵੀ ਕਹਿਣਾ ਵਾ ਕਿ ਸਾਨੂੰ ਨਹੀਂ ਸੀ ਪਤਾ ਕਿ ਇਸ ਤਰੀਕੇ ਦੇ ਨਾਲ ਸਾਡੇ ਪੁੱਤ ਨਾਲ ਹੋਵੇਗਾ। ਗੱਲਬਾਤ ਕਰ ਲਾਂਗੇ, ਹੋਰ ਵੀ ਰਿਸ਼ਤੇਦਾਰ ਨੇ। ਭਾਈ, ਕੀ ਕੰਮ ਕੀ ਕਰਦੇ ਸੀ ਉੱਥੇ, ਕਿਸ ਤਰੀਕੇ ਨਾਲ ਆਪਣੀ ਜਿਹੜੀ ਡਿਊਟੀ ਨਿਭਾਉਂਦੇ ਸੀ ਤੇ ਕਿੰਨਾ ਸਮਾਂ ਹੋ ਗਿਆ ਸੀ ਇਹਨਾਂ ਨੂੰ?
ਇਹ ਦੋ ਹਜ਼ਾਰ ਨੌ 'ਚ ਭਰਤੀ ਹੋਏ ਆ ਅਤੇ ਦੋ ਹਜ਼ਾਰ ਨੌ ਤੋਂ ਦੇਸ਼ ਦੀ ਸੇਵਾ ਕਰ ਰਹੇ ਸੀਗੇ ਅਤੇ ਅਸਾਮ ਸਾਈਡ ਇਹਨਾਂ ਦੀ ਡਿਊਟੀ ਸੀਗੀ। ਅਤੇ ਕੱਲ੍ਹ ਇਹ ਆਪਣਾ ਸੱਤ ਤਰੀਕ ਨੂੰ ਸੁਨੇਹਾ ਆਇਆ ਹੈ ਵੀ ਉਹਨਾਂ ਨੂੰ ਸੱਟ ਲੱਗ ਗਈ ਆ ਅਤੇ ਉਹਨਾਂ 'ਤੇ ਜਿਸ ਤਰ੍ਹਾਂ ਪਹਾੜੀ ਗਿਰ ਗਈ ਆ, ਸਲਾਈਡ ਹੋ ਗਈ ਆ। ਅਤੇ ਸ ਜਿਹੜੇ ਨਾਲ ਦੇ ਮੁੰਡੇ ਆ ਜਾਂ ਕੰਪਨੀ ਸੀ ਓ ਫੋਨ ਕਰਦਾ ਸੀਗਾ ਵੀ ਇਹ ਆਪਾਂ ਅਜੇ ਕੱਢ ਰਹੇ ਹਾਂ। ਜਦੋਂ ਸ਼ਾਮ ਨੂੰ ਸਾਢੇ ਪੰਜ ਛੇ ਵਜੇ ਉਹਨਾਂ ਦਾ ਸੁਨੇਹਾ ਆਇਆ ਵੀ ਉਹ ਡੈੱਡ ਹੋ ਗਿਆ ਅਤੇ ਦੁੱਖਾਂ ਦਾ ਪਹਾੜ ਹੀ ਡਿੱਗ ਗਿਆ ਜੀ। ਬਹੁਤ ਨੇਕ ਦਿਲ, ਬਹੁਤ ਇਨਸਾਨ, ਇੱਥੇ ਜਿੱਥੋਂ ਮਰਜ਼ੀ ਪੁੱਛੋ, ਐਡਾ ਵਧੀਆ ਇਨਸਾਨ ਸੀਗਾ ਨਾ, ਆਪਾਂ ਬਿਆਨ ਨਹੀਂ ਕਰ ਸਕਦੇ।
ਬਿਲਕੁਲ, ਜਿਸ ਤਰੀਕੇ ਨਾਲ ਰੋਡ ਕੰਸਟਰਕਸ਼ਨ ਦੇ ਵਿੱਚ ਕੰਮ ਕਰਦੇ ਸੀ, ਹਨਾ, ਨਾਲ ਦੀ ਨਾਲ ਜੇਸੀਬੀ ਆਪਰੇਟਰ ਦਾ ਉੱਥੇ ਡਿਊਟੀ ਕਰਦੇ ਸੀ, ਉਹ ਫੌਜ ਦੀਆਂ ਕਿੰਨੀਆਂ ਕੁ ਫੈਸਿਲਿਟੀਆਂ ਉਹਨਾਂ ਨੂੰ ਫਿਰ ਮਿਲਦੀਆਂ ਸੀ?
ਸਾਰਾ ਫੌਜ ਹੀ ਆ, ਆਰਮੀ ਦਾ ਇਹਦਾ ਗ੍ਰਿਫ ਮਹਿਕਮਾ ਜਿਹੜਾ ਇਹ ਆਰਮੀ ਦਾ ਹੀ ਹਿੱਸਾ ਹੈ। ਹਾਂਜੀ, ਅਤੇ ਸਾਰਾ ਬਾਕੀ ਇਹ ਗ੍ਰਿਫ 'ਚ ਇਹ ਨੌਕਰੀ ਕੀਤੀ ਇਹਨਾਂ ਨੂੰ ਸਾਰਾ ਇਹ ਪਤਾ ਹੈ ਇਹਨਾਂ ਨੂੰ, ਇਹਨਾਂ ਨੂੰ ਅਸੀਂ ਜਾਣਕਾਰੀ ਲੈ ਸਕਦੇ ਹਾਂ ਆਪਾਂ।
ਬਜ਼ੁਰਗੋ, ਕੀ ਲੱਗਦਾ ਸੀ ਕਰਮਵੀਰ ਤੁਹਾਡਾ ਕੀ ਲੱਗਦਾ ਸੀ?
ਮੈਂ ਫੁੱਫੜ ਲੱਗਣਾ ਉਹਨਾਂ ਦਾ। ਹਾਂਜੀ
ਤੁਸੀਂ ਵੀ ਉਸੇ ਡਿਪਾਰਟਮੈਂਟ 'ਚ ਗ੍ਰਿਫ 'ਚ ਕੰਮ ਕੀਤਾ?
ਹਾਂਜੀ, ਇਹ ਡੋਜ਼ਰ ਆਪਰੇਟਰ ਸੀ, ਮੈਂ ਐਮਟੀ ਡਰਾਈਵਰ ਸੀ। ਹਾਂਜੀ,
ਫੌਜ ਦੀਆਂ ਕਿੰਨੀਆਂ ਕੁ ਸੇਵਾਵਾਂ ਜਿਹੜੀਆਂ ਜਾਂ ਕਿੰਨੀਆਂ ਕੁ ਫੈਸਿਲਿਟੀਆਂ ਜਿਹੜੀਆਂ ਨੇ ਫੌਜ ਦੀਆਂ ਇਹਨਾਂ ਨੂੰ ਮਿਲਦੀਆਂ ਗ੍ਰਿਫ ਨੂੰ, ਕੰਪਨੀ ਨੂੰ?
ਉਹ ਇੱਦਾਂ ਜੀ, ਪੂਰੀਆਂ ਜਿੰਨੀਆਂ ਆਰਮੀ ਦੀਆਂ ਨੇ ਸਾਡੀਆਂ, ਉਹਦੇ ਬਰਾਬਰ ਹੀ ਨੇ ਉੱਦਾਂ ਫੈਸਿਲਿਟੀਆਂ। ਕੁਛ ਹੈ ਨੇ ਜਿਹੜੀਆਂ ਵਿੱਚ ਨਹੀਂ ਹੁਣ ਅੱਗੇ ਜਿਉਂ ਜਿਉਂ ਮੈਨੂੰ ਦਸ ਸਾਲ ਹੋ ਗਏ ਨੇ ਪੈਨਸ਼ਨ ਆਏ ਨੂੰ, ਉਦੋਂ ਦਾ ਤਾਂ ਹੁਣ ਦਾ ਕੁਛ ਅੰਤਰ ਹੋ ਗਿਆ, ਕੋਈ ਹੋਰ ਨਵੀਆਂ ਜਾਂ ਕੋਈ ਪੁਰਾਣੀਆਂ ਘੱਟ ਗਈਆਂ, ਕੋਈ ਵੱਧ ਗਈਆਂ, ਇੱਦਾਂ ਜੀ। ਬਾਕੀ ਹੈ ਕਿ ਦੋ ਹਜ਼ਾਰ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੇ ਭਰਤੀ ਹੋਏ ਨੇ ਉਹਨਾਂ ਦੀ ਪੈਨਸ਼ਨ ਨਹੀਂ ਹੈ। ਹੁਣ ਅਗਲੇ ਜਿਹੜਾ ਆ ਰਿਹਾ ਉਹਦਾ ਹੁਣ ਸਾਨੂੰ ਪਤਾ ਨਹੀਂ ਹੈ, ਪਰ ਜਦੋਂ ਤੋਂ ਮੈਂ ਆਇਆ ਦੋ ਹਜ਼ਾਰ ਚਾਰ ਤੱਕ ਪੈਨਸ਼ਨ ਜਿਹੜੀ ਹੈ ਬੰਦ ਹੋ ਗਈ ਹੈ। I T B P, C R P, B S F, ਗ੍ਰਿਫ, ਹੁਣ ਤਾਂ ਸਾਰਿਆਂ ਦੀ ਆਰਮੀ ਦੀ ਵੀ ਬੰਦ ਹੋਣ ਦੀ ਹੈ ਨਵੇਂ ਵਾਲਿਆਂ ਦੀ। ਅਤੇ ਬਾਕੀ ਸਾਡਾ ਤਾਂ ਸੈਂਟਰ ਗੌਰਮੈਂਟ ਆ ਸਾਡੀ, ਸੇਮ ਆਰਮੀ ਹੈ, ਕੋਈ ਫਰਕ ਨਹੀਂ ਹੈ। ਉਹ ਹੀ ਸਾਨੂੰ ਕੰਟੀਨ ਅਸਰਾਜ ਹੈ, ਉਹ ਹੀ ਸਾਨੂੰ ਕੁਆਟਰ ਗਾਰਡ ਹੈ, ਉਹੀ ਸਾਨੂੰ ਬੈਲਟ ਫੋਰਸ ਵੀ, ਉਹੀ ਵਰਦੀ ਹੈ ਜੀ। ਵਰਦੀ ਵਰਦੀ ਥੋੜ੍ਹਾ ਫਰਕ ਹੋ ਜਾਂਦਾ ਅਤੇ ਬਾਕੀ ਫੈਸਿਲਿਟੀਆਂ ਤਾਂ ਹੈ ਹੀ ਨੇ, ਸਾਰੀਆਂ ਹੈ ਨੇ। ਹਾਂਜੀ।
ਪੁੱਤ, ਬਾਪੂ ਚਲਾ ਗਿਆ ਹੈ, ਕਦੇ ਨਹੀਂ ਹੁਣ ਕੋਲ ਆਣਾ। ਲਾਸਟ ਵਾਰੀ ਕਦੋਂ ਗੱਲ ਹੋਈ ਸੀ ਬਾਪੂ ਨਾਲ?
ਮੈਂ ਮੈਸੇਜ ਆਇਆ ਸੀ ਇੱਕ, ਵੋ ਵੋਇਸ ਮੈਸੇਜ ਹੀ ਅੰਕਲ ਆਇਆ ਸੀ ਬਸ ਇੱਕ। ਹਾਂਜੀ, ਸੱਤ ਤਰੀਕ ਸਵੇਰੇ ਗਿਆਰਾਂ ਵਜੇ ਮੈਸੇਜ ਆਇਆ ਸੀ, ਵੋਇਸ ਮੈਸੇਜ ਇੱਕ, ਬਸ ਉਸ ਤੋਂ ਬਾਅਦ ਨਹੀਂ ਕੋਈ ਗੱਲ। ਹਾਂਜੀ।
ਕੀ ਕਹਿੰਦੇ ਸੀ ਬਾਪੂ ਫਿਰ ਲਾਸਟ ਵਾਰੀ, ਕੀ ਕਹਿੰਦੇ ਸੀ ਵਾਇਸ ਮੈਸੇਜ?
ਬਸ ਇਹੀ ਕਿ ਉੱਥੇ ਨਗਰ ਕੀਰਤਨ ਨਿਕਲਿਆ ਸੀ ਨਾ ਸਾਡੇ ਇੱਥੇ, ਅਤੇ ਕਹਿੰਦੇ ਸੀ ਸੇਵਾ ਕਰੀ ਬਸ, ਅਤੇ ਚਲੋ ਬਾਅਦ 'ਚੋਂ ਕਰਾਂਗੇ ਗੱਲ ਸ਼ਾਮ ਨੂੰ। ਅਤੇ ਬਸ ਇੰਨਾ ਕੁ ਵੋਇਸ ਮੈਸੇਜ ਹੀ ਬਸ, ਜ਼ਿਆਦਾ ਗੱਲ ਨਹੀਂ ਹੋਈ। ਮੰਮਾ ਨਾਲ ਹੋਈ ਸੀ ਗੱਲ, ਮੇਰੇ ਨਾਲ ਬਸ ਵੋਇਸ ਮੈਸੇਜ ਹੀ ਹੋਈ। ਮੇਰੇ ਨਾਲ ਗੱਲ ਵੀ ਓਨੀ ਕੁ ਹੁੰਦੀ, ਮਤਲਬ ਕਿ ਠੀਕ ਠਾਕ ਹੀ ਗੱਲ ਹੁੰਦੀ ਸੀ ਪਾਪਾ ਦੀ। ਜਦੋਂ ਮੰਮਾ ਨੂੰ ਆਉਣਾ ਉਦੋਂ ਹੀ ਕਰਨੀ, ਬਾਕੀ ਬਸ ਇੱਦਾਂ ਹੀ ਚਲੋ।
ਭਾਜੀ, ਕੀ ਮੰਗ ਕੀ ਕਰਦੇ ਹੋ? ਕਿਉਂਕਿ ਉਸ ਬੱਚੇ ਦਾ ਘਾਟਾ ਕਦੇ ਪੂਰਾ ਨਹੀਂ ਹੋਣਾ ਜਿਹੜਾ ਬੱਚਾ ਚਲਾ ਗਿਆ, ਸੇਵਾ ਨਿਭਾਉਂਦਾ, ਡਿਊਟੀ ਕਰਦਿਆਂ, ਪੁੱਤ ਆ ਛੋਟਾ ਚੌਦਾਂ ਸਾਲ ਦਾ, ਘਰ ਵਾਲੀ ਹੈ, ਬਜ਼ੁਰਗ ਮਾਂ-ਬਾਪ ਨੇ ਮਗਰ।
ਮੰਗ ਇਹੋ ਹੀ ਹੈ ਵੀ ਜੋ ਸਰਕਾਰ ਨੇ ਜੋ ਵੀ ਆਪਣੇ ਦੇਸ਼ ਦੀ ਰੱਖਿਆ ਵਾਸਤੇ ਸ਼ਹੀਦ ਹੋਏ ਨੇ, ਜੋ ਵੀ ਉਹਨਾਂ ਦਾ ਬਣਦਾ, ਅਤੇ ਜਾਂ ਜਿਵੇਂ ਪੰਜਾਬ ਸਰਕਾਰ ਨੂੰ ਵੀ ਸਾਡੀ ਬੇਨਤੀ ਹੈ ਕਿ ਵੀ ਉਹ ਵੀ ਆਪਣਾ ਪੂਰਾ ਯੋਗਦਾਨ ਪਾਉਣ ਅਤੇ ਇਹਨਾਂ ਨਾਲ, ਕਿਉਂਕਿ ਪਿੱਛੇ ਬੇਟਾ ਵਾ, ਪਤਨੀ ਆ, ਬਜ਼ੁਰਗ ਮਾਂ ਪਿਓ ਆ, ਅਤੇ ਅਸੀਂ ਤਾਂ ਕਹਿੰਦੇ ਹਾਂ ਵੀ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਵੀ ਜੋ ਵੀ ਉਹਨਾਂ ਦਾ ਹੈਗਾ ਸਿਸਟਮ ਸਰਕਾਰ ਦਾ, ਉਹ ਮੁਹੱਈਆ ਕਰਵਾਇਆ ਜਾਏ।
ਬਿਲਕੁਲ, ਕਿਤੇ ਨਾ ਕਿਤੇ ਪਰਿਵਾਰ ਜਿਹੜਾ ਵਾ ਜਿਸ ਤਰੀਕੇ ਦੇ ਨਾਲ ਮੰਗ ਕਰ ਰਿਹਾ ਕਿ ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਜੋ ਬਣਦਾ ਮੁਆਵਜ਼ਾ ਵਾ ਇਹਨਾਂ ਨੂੰ ਦਿੱਤਾ ਜਾਵੇ, ਤਾਂ ਜੋ ਬਜ਼ੁਰਗ ਮਾਂ-ਬਾਪ ਦਾ ਜਿਹੜਾ ਬੁਢਾਪਾ ਵਾ ਉਹ ਇੱਕ ਚੰਗੇ ਤਰੀਕੇ ਨਾਲ ਕੱਟਿਆ ਜਾ ਸਕੇ। ਅਤੇ ਨਾਲ ਦੀ ਨਾਲ ਪੁੱਤ ਨੇ ਕਿਹਾ ਕਿ ਅਖੀਰਲੀ ਵਾਰ ਬਾਪੂ ਦੀ ਗੱਲ ਮੇਰੇ ਨਾਲ ਹੁੰਦੀ ਹੈ ਵੋਇਸ ਮੈਸੇਜ ਜ਼ਰੀਏ, ਮੈਨੂੰ ਮੈਸੇਜ ਆਉਂਦਾ ਵਾ ਕਿ ਪੁੱਤ ਸੇਵਾ ਕਰਨੀ ਹੈ ਨਗਰ ਕੀਰਤਨ ਤੇ। ਸੋ ਕਿਤੇ ਨਾ ਕਿਤੇ ਇਸ ਪਰਿਵਾਰ ਵਾਸਤੇ ਬੜਾ ਹੀ ਦੁੱਖਾਂ ਦਾ ਪਹਾੜ ਡਿੱਗਾ ਇਹਨਾਂ ਦੇ ਉੱਤੇ, ਕਿਉਂਕਿ ਕਦੇ ਵੀ ਉਸ ਬੱਚੇ ਦਾ, ਕਰਮਵੀਰ ਦਾ ਘਾਟਾ ਪੂਰਾ ਨਹੀਂ ਹੋਵੇਗਾ। ਕੱਲ੍ਹ ਉਸ ਦੀ ਜਿਹੜੀ ਮ੍ਰਿਤਕ ਦੇਹ ਆ ਇੱਥੇ ਪਿੰਡ ਦੀਵਾਨੀਵਾਲ ਪਹੁੰਚੇਗੀ ਤੇ ਸਰਕਾਰੀ ਸਨਮਾਨਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਜਿਹੜਾ ਉਸ ਦੇ ਜੱਦੀ ਪਿੰਡ ਦੀਵਾਨੀਵਾਲ ਹੀ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਬਟਾਲਾ।